ਸਤਿਗੁਰੂ ਸਿਰਿ ਤੁਨ ਡਾਲਕ ਦੇ ਮਹਾਰਾਜ ਜੀ ਦੇ ਗੁਰੂ ਨਾਮ ਕਲਾਮ ਲੈਵਾ ਗੁਰੂ ਖਾਨ ਸਾਹ ਸਾਹ ਸੰਦ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਇਏ ਕਰੋ ਫਤਿਹ ਆਸੋ ਗੋ ਹੱਥ ਜੋੜ ਕੇ ਸੀਸ ਨਵਾ ਕੇ ਨਮਤਾ ਸਹਿਤ ਬਲਾਈ ਪਰਵਾਨ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਸੋ ਵੇ ਲਾ ਘੜੀ ਤਲ ਧਨ ਮੁਰਦ ਪਾਲਸਾਰ ਧੰਸੋ ਦਿਲ ਸੋ ਸੰਜਗੜਾ ਜੋ ਡਿਠਾ ਗੁਰਦਰਸਾਰ ਮਹਾ ਦਿਵਸ ਬੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗਾ ਦਰਸਦਾਲ ਕਿਰਪਾ ਕਰੋ ਹਰੇ ਸਾਧ ਸੰਗਤ ਜੀ ਇਸ ਵੀ ਸਾਲ 2024 ਸਬਾਪਤ ਹੋ ਕੇ ਅਤੇ 2025 ਇਸ ਵੀ ਸਾਲ ਪਰ ਆਰੰਭ ਹੋਇਆ ਹੈ ਖਾਲਸੇ ਦਾ ਜੋ ਸਾਲ ਸੰਬਤ ਹੈ ਉਹ ਇੱਕ ਚੇਤ ਤੋਂ ਬੜਾ ਰਾਮ ਹੁੰਦਾ ਹੈ 225 ਜੋ ਨਵਾਂ ਸਾਲ ਪਰ ਆਰੰਭ ਹੋਇਆ ਹੈ ਅਰਦਾਸ ਹੈ ਦਾਸ ਵੱਲੋਂ ਸਦਕਾ ਆਪ ਜੀ ਵੱਲੋਂ ਬੀਬੀ ਜੀ ਵੱਲੋਂ ਸਾਰੇ ਪਰਿਵਾਰ ਵੱਲੋਂ ਮਿਸਲ ਸ਼ਹੀਦਾਂ ਦਾ ਲਾਲ ਹਰੀਆ ਬੇਲਾ ਜਥੇਬੰਦੀ ਵੱਲੋਂ ਸਭੂ ਗੁਰੂ ਖਾਲਸਾ ਸਾਹਿਬ ਜੀ ਨੂੰ ਸਾਰੇ ਸੰਸਾਰ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਧਰਤੀ ਦੇ ਕੋਨੇ-ਕੋਨੇ ਵਿੱਚ ਹਸਣ ਵਾਲਿਆਂ ਸਭ ਸੰਤਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਆਪਸ ਪਰਿਆਰ ਸਤ ਸੰਤੋਖ ਪੱਖੇ ਸ਼ਿਕਰਨ ਅਤੇ ਸਮੁੱਚੇ ਖਾਲਸੇ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਾਤ ਅ下 ਆਇਆ ਹੈ ਇੱਕ ਆ ਇਤਫਾਕ ਇਕਜਟ ਹੋਣ ਦੀ ਸਮਰੱਥਾ ਪੱਖੇ ਸ਼ਿਕਰਨ ਸਬੱਤ ਪੱਖੇ ਸ਼ਿਕਰਨ ਅਤੇ ਸਾਰੇ ਸੰਸਾਦ ਤੇ ਖਾਲਸੇ ਪੰਥ ਦੀ ਜੈ ਜੈਕਾਰ ਹੋਵੇ ਅਤੇ ਇਸ ਵੇਲੇ ਬੜਾ ਵਿਖੜਾ ਸਮਾਂ ਸਾਰੇ ਸੰਸਾਰ ਤੇ ਚੱਲ ਰਿਹਾ ਹੈ ਕਿਤੇ ਸਾਡੇ ਵੀਰ ਕਿਸਾਨ ਸਰਦਾਰ ਸ੍ਰੀ ਮਾਨਸਤ ਅਰਜਨ ਸਿੰਘ ਜਗਜੀਤ ਸਿੰਘ ਜੱਲੇਵਾਲ ਮਰਦ ਬਣ ਕੇ ਬੈਠੇ ਹਨ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਇਆ ਅਤੇ ਕਿਸੇ ਵਾਸੇ ਸਾਧਗੁਰੂ ਜੀ ਦੀਆਂ ਬੇਅਦਬੀਆਂ ਨੂੰ ਮੁੱਖ ਰੱਖਦੇ ਹੋਇਆ ਜੋ ਰੋਜ਼ ਮਈ ਇਨਸਾਫ ਲਈ ਸਤਿਗੁਰੂ ਜੀ ਦੀਆਂ ਕੋਹਲ ਬਿਆੰਦੀਆਂ ਲਈ ਇਨਸਾਫ ਲਈ ਸਤਿਗੁਰੂ ਜੀ ਨੇ ਅਰੇ ਗੁਰਸਿੱਖ ਮੋੜ ਤੇ ਲਾ ਕੇ ਬੈਠੇ ਹਨ ਅਤੇ ਥਾਂ ਪਰ ਥਾਂ ਖਾਸਾ ਆਪੋ ਆਪਣੇ ਜਤਲਾਂ ਵਿੱਚ ਹੈ ਇਸ 225 ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਆਲਮ ਪਿਤਾ ਗਾਲ ਪੁਰਖ ਵਾਹਿਗੁਰੂ ਕਿਰਪਾ ਕਰਨ ਇਹ ਸ੍ਰੀਮਾਨ ਸਰਦਾਰ ਜਗਜੀਤ ਸਿੰਘ ਜੀ ਡਬਲੂ ਆਰ ਜੋ ਸਾਰੇ ਕਿਸਾਨ ਮੋਰਚੇ ਦੇ ਮੁਖੀ ਹਨ ਅਤੇ ਸਾਡੇ ਕਿਸਾਨ ਵੀਰਾਂ ਲਈ ਆਪਣੀ ਜ਼ਿੰਦਗੀ ਨੂੰ ਦਾਤੇ ਲਾ ਕੇ ਬੈਠੇ ਹਨ ਉਹਨਾਂ ਨੂੰ ਸਿਹਤ ਜਾਂਦੀ ਬਖਸ਼ਿਸ਼ ਕਰਨ ਇਹ ਮੋਰਚਾ ਫਤਿਹ ਹੋਵੇ ਅਤੇ ਜੋ ਵੀ ਗੁਰਸਿੱਖ ਸਤਿਗੁਰੂ ਜੀ ਦੀਆਂ ਬਿਆਨੀਆਂ ਦੇ ਰੋਸ ਵਜੋਂ ਇਨਸਾਫ ਮੋਰਚਾ ਲਾ ਕੇ ਬੈਠੇ ਹਨ ਗਰੀਬਾਂ ਵਾਸਤੇ ਪਾਸਾ ਮੋਗੇ ਦੀ ਸਰਕਾਰਾਂ ਨੂੰ ਇਸ ਵੰਦ ਬਖਸ਼ਿਸ਼ ਕਰੇ ਅਤੇ ਜੋ ਸਾਡੀਆਂ ਹੱਕੇ ਮੰਗਾ ਹਨ ਉਹਨਾਂ ਨੂੰ ਪ੍ਰਵਾਨ ਕਰੇ ਅਤੇ ਸਤਿਗੁਰੂ ਜੀ ਦੀ ਅਗੋਹਰ ਬਿਆਦ ਜਿਹੜੀਆਂ ਹੋਈਆਂ ਹਨ ਉਹਨਾਂ ਦਾ ਇਨਸਾਫ ਖਾਲਸਾ ਪੰਥ ਨੂੰ ਮਿਲੇ ਅਤੇ ਸਮੁੱਚਾ ਖਾਲਸਾ ਪੰਥ ਇੱਕ ਮੁੱਠ ਹੋ ਕੇ ਤੁਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਗਿਆ ਦਾ ਪਾਲਣ ਕਰੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਸਹਾਇ ਹੋ ਇਹ ਦਾਸ ਦੀ ਬੀਬੀ ਜੀ ਦੀ ਸਾਰੇ ਪਰਿਵਾਰ ਦੀ ਬਿਸਮਸ਼ੀਦਾ ਅੱਲਾਹ ਨਾਲ ਹਰਿਆ ਬੇਲਾ ਜਥੇ ਬੰਦੇ ਦੀ ਸ਼ੁਭ ਕਾਮਨਾ ਹੈ ਅਤੇ ਗੁਰੂ ਖਾਲਸਾ ਸਾਧ ਸੰਗਤ ਜੀ ਜੀਵਨ ਜਦ ਕੀ ਦਾ ਸਮਾਂ ਮਿੰਟ ਘੜੀਆਂ ਹਫਤੇ ਮਹੀਨੇ ਸਾਲ ਬੀਤਦੇ ਜਾ ਰਹੇ ਹਨ ਅਤੇ ਸਭ ਤੋਂ ਕੀਮਤੀ ਵਸਤੂ ਸਮਾਂ ਹੈ ਸਮਾਂ ਮੁਕਦਾ ਜਾ ਰਿਹਾ ਹੈ ਸਾਲ 2024 ਸਮਾਪਤ ਹੋ ਗਿਆ ਤੇ 2025 ਚੜ ਗਿਆ ਇਹ ਸਾਲ ਵੀ ਮੁੱਕ ਜਾਣਾ ਸਮਾਂ ਰਹਿ ਲਿਆ ਰਹਿ ਲਿਆ ਜੀਵਨ ਜਿੰਦਗੀ ਦੇ ਸਮੇਂ ਵਿੱਚ ਆਪਣੇ ਜੀਵਾਂ ਜੋ ਸਮਾ ਗੱਢ ਕੇ ਜਿਸ ਧਰਮ ਦੇ ਦਾ ਜਿਸ ਧਰਮ ਦਾ ਵੀ ਕੋਈ ਧਾਰ ਨਹੀਂ ਹੈ ਆਪਣੇ ਧਰਮ ਵਿੱਚ ਪਰਪੱਕ ਹੋ ਕੇ ਪਰਿਪੂਰਨ ਪਰਵੇਸ਼ਰ ਵਾਹਿਗੁਰੂ ਜੀ ਦਾ ਸੇਵਨ ਕਰਨਾ ਗੁਰੂ ਕੀ ਬਾਣੀ ਪੜਨੀ ਅਤੇ ਸਰੀਰ ਕਰਕੇ ਸੇਵਾ ਕਰਨੀ ਧਰਮ ਦੀ ਕਿਰਤ ਕਰਨੀ ਨਾਮ ਜਪਣਾ ਤੇ ਵੱਢ ਕੇ ਛਕਣਾ ਇਹੋ ਹੀ ਸਾਡੀ ਸਤਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਸਾਰੇ ਵਾਲੇ ਆ ਗਿਆ ਹੈ ਅਤੇ ਆਸ ਹੈ ਸਮੋਤੇ ਖਾਸੇ ਪੰਥ ਦੀ ਚੜ੍ਹਦੀ ਕਲਾ ਹੋਵੇ ਅਤੇ ਸਾਰੇ ਗੁਰਸਿੱਖਾਂ ਨੂੰ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦੇ ਤੇਰੇਵੰਦੀਆ ਦਾਤ ਬਖਸ਼ਿਸ਼ ਕਰਨ ਸੇਵਾ ਸੇਵਨ ਦੀ ਦਾਤ ਬਖਸ਼ਿਸ਼ ਕਰਨ ਅਤੇ ਆਉਣ ਵਾਲਾ ਸਮਾਂ ਜਿਹੜਾ ਹੈ ਅਸੀਂ ਸਤਿਗੁਰੂ ਜੀ ਦੀ ਆਗਿਆ ਵਿੱਚ ਰਹਿ ਕੇ ਇੱਕ ਮੁੱਠ ਹੋ ਕੇ ਜਥੇ ਬੰਧਕ ਹੋ ਕੇ ਸਤਿਗੁਰੂ ਜੀ ਦੀ ਆਗਿਆ ਵਿੱਚ ਚੜ੍ਹਦੀ ਕਲਾ ਵਿੱਚ ਇਹ ਸਭੇ ਨੂੰ ਬਦੀਤ ਕਰ ਸਕੀਏ ਇਨਿਆ ਹੀ ਸ਼ਬਦਾਂ ਨਾਲ ਆਸ ਵੱਲੋਂ ਫੇਰ ਦੁਆਰਾ ਬੇਨਤੀ ਹੈ ਸਤਗੁਰ ਜੀ ਦੀ ਹਰਿ ਗੁਰ ਸਿੱਖ ਵਾਸਤੇ ਆ ਗਿਆ ਹੈ ਗੁਰ ਸਤਗੁਰ ਕਾ ਜੋ ਸਿੱਖ ਅਖਾਏ ਸੋ ਪਾਲ ਕੇ ਉਹ ਥਾਰਣ ਨਾਮ ਤੇ ਆਵੇ ਉਦਮ ਕਰੇ ਪਾਲ ਕੇ ਪਰਵਾਤੀ ਇਸ਼ਨਾਨ ਕਰੇ ਅੰਮ੍ਰਿਤ ਸਰਲਾ ਆਵੇ ਉਹ ਦੇਸ ਗੁਰੂ ਹਰ ਹਰ ਜਪ ਜਪੈ ਸਭ ਕੇਲ ਵਿੱਚ ਪਾਪ ਦੋਖ ਲਹਿ ਜਾਵੇ ਫਿਰ ਜਿਹੜੇ ਦਿਨਸ ਗੁਰਵਾੜੀ ਗਾਵੇ ਬਹਿਨੇ ਆਉਂਦੇ ਹਰ ਨਾਮ ਤੇ ਆਵੇ ਜੋ ਸਾਹਸ ਗਰਾਸ ਤੇ ਆਏ ਤੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੇ ਜੋ ਸੁਣੋਂ ਅਨ ਹੋਵੇ ਮੇਰਾ ਸਵਾਮੀ ਇਸ ਗੁਰ ਸਿੱਖ ਗੁਰੂ ਉਪਦੇਸ ਛਾਵੇ ਜਨ ਨਾਨਕ ਤੂੜ ਮੰਗਾ ਇਸ ਗੁਰ ਸਿੱਖ ਕੀ ਜੋ ਆਪ ਜਪ ਐ ਅਬਰ ਨਾਮ ਜਪਾਵੇ ਗੁਰ ਸਿਕ ਰਹਿ ਸੁਣੋ ਮੇਰੇ ਮੀਤ ਪਰਵਾਤੇ ਕਾਰੋਠ ਹਿਤ ਜੀਤ ਵਾਹਿਗੁਰੂ ਗੁਰ ਮੰਤਰ ਸੋ ਜਾਪ ਕਾਰਿਸ਼ ਨਾਮ ਪੜੇ ਜਪ ਜਾਪ ਸੰਧਿਆ ਸਮੇ ਸੁਣੇ ਰਹਿ ਆਸ ਕੀਰਤਨ ਕਥਾ ਸੁਣੇ ਹਰ ਆਸ ਇਸ ਮੈਂ ਨੇਮ ਜੋਏ ਕਰਾਏ ਸੋ ਸੇ ਅਰਪੁਰੀ ਮੈਂ ਜਾਏ ਇਹਨਾਂ ਸ਼ਬਦਾਂ ਨਾਲ ਫਿਰ ਦੁਬਾਰਾ ਸਤਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਦਾਸ ਵੱਲੋਂ ਗੁਰੂ ਫਦੇ ਪਰਵਾਲ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ